ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਘੁੱਦਾ ਮਜ਼੍ਹਬੀਕਹਾਣੀਭਾਗ -5, ਲੇਖਕ ਰਘਵੀਰ ਵੜੈਚ। ਜਸਲੀਨ ਪੂਰਾ ਹਫ਼ਤਾ ਤਾਰੀ ਦਾ ਫੋਨ ਉਡੀਕਦੀ ਰਹੀ। ਤਾਰੀ ਨੇ ਕਈ ਵਾਰ ਫੋਨ ਕਰਨਾ ਚਾਹਿਆ, ਪਰ ਫਿਰ ਮਨ ਹੀ ਮਨ ਕੁਝ ਸੋਚ ਕੇ ਰੱਖ ਦਿੱਤਾ। ਅਗਲੇ ਹਫ਼ਤੇ ਐਤਵਾਰ ਫੇਰ ਸ਼ੋਅ ਮੈਚ ਹੈ। ਜਸਲੀਨ ਮੈਚ ਖਤਮ ਹੋਣ ਤੋਂ ਪਹਿਲਾਂ ਹੀ ਪਹੁੰਚ ਗਈ। ਮੈਚ ਖਤਮ ਹੋਇਆ, ਤਾਰੀ ਖੜ੍ਹਾ ਕਿਸੇ ਨਾਲ ਗੱਲ ਕਰ ਰਿਹਾ ਹੈ। ਜਸਲੀਨ ਨੇ ਪਿੱਛੋਂ ਦੱਬੇ ਪੈਰੀਂ ਆ ਕੇ ਤਾਰੀ ਦੀਆਂ ਅੱਖਾਂ 'ਤੇ ਹੱਥ ਰੱਖ ਲਿਆ। ਤਾਰੀ ਬੋਲਿਆ, ਜਸਲੀਨ। ਅੱਛਾ ਜੀ, ਪਹਿਲਾਂ ਤੂੰ ਇਹ ਦੱਸ ਪੂਰਾ ਹਫ਼ਤਾ ਫੋਨ ਕਿਉਂ ਨਹੀਂ ਕਰਿਆ? ਤੈਨੂੰ ਪਤਾ ਹੈ ਮੈਂ ਤੇਰੇ ਫੋਨ ਦਾ ਕਿੰਨਾ ਵੇਟ ਕਰਿਆ? ਜਸਲੀਨ ਤਾਰੀ ਦੇ ਕੋਲ ਖੜ੍ਹੀ ਐਵੇਂ ਖੜ੍ਹੀ ਸੀ ਜਿਵੇਂ ਉਸ ਨੂੰ ਉਹ ਮੁੱਦਤਾਂ ਤੋਂ ਜਾਣਦੀ ਹੋਵੇ। ਇੰਤਜ਼ਾਰ? ਮੇਰੇ ਫੋਨ ਦਾ ਕਿਉਂ? ਤਾਰੀ ਨੇ ਸਾਰੀ ਗੱਲ ਸਮਝਦੇ ਹੋਏ ਨੇ ਵੀ ਨਾ ਸਮਝੀ ਜ਼ਾਹਰ ਕੀਤੀ। ਓਹੋ, ਐਡਾ ਖੰਭੇ ਵਰਗਾ ਹੋ ਗਿਆ, ਤੈਨੂੰ ਇਹ ਵੀ ਨਹੀਂ ਪਤਾ ਕੋਈ ਕੁੜੀ ਕਿਸੇ ਮੁੰਡੇ ਦੇ ਫੋਨ ਦੀ ਵੇਟ ਕਿਉਂ ਕਰਦੀ ਹੈ? ਝੁੱਡੂ ਜਿਹਾ ਨਾ ਹੋਵੇ ਤਾਂ। ਮੱਥੇ 'ਤੇ ਹੱਥ ਮਾਰਦੀ ਜਸਲੀਨ ਬੋਲੀ। ਬਈ ਪਿਆਰ ਕਰਦੀ ਹਾਂ ਮੈਂ ਤੈਨੂੰ, ਆਈ ਲਵ you. ਦੋ ਸ਼ਬਦਾਂ ਵਿੱਚ ਪੂਰੀ ਗੱਲ ਕਹਿ ਦਿੱਤੀ ਜਸਲੀਨ ਨੇ। ਚੱਲ ਆਪਾਂ ਕਿਤੇ ਘੁੰਮਣ ਚੱਲਦੇ ਹਾਂ, ਦੇਖ ਕਿੰਨਾ ਸੋਹਣਾ ਮੌਸਮ ਹੈ, ਬੀਚ 'ਤੇ ਚੱਲਦੇ ਹਾਂ। ਜਸਲੀਨ ਤਾਰੀ ਦਾ ਹੱਥ ਫੜ ਖਿੱਚਦੀ ਬੋਲੀ। ਘੁੱਦੇ ਨੂੰ ਨਾਲ ਲੈ ਲਈਏ? ਤਾਰੀ ਬੋਲਿਆ। ਨਾ, ਤੈਨੂੰ ਇਕੱਲੇ ਨੂੰ ਡਰ ਲੱਗਦਾ, ਖਾ ਜਾਵਾਂਗੀ ਮੈਂ ਤੈਨੂੰ। ਜਸਲੀਨ ਕਾਰ ਦੀ ਤਾਕੀ ਖੋਲ੍ਹਦੀ ਬੋਲੀ। ਕੀ ਭਰੋਸਾ ਤੇਰਾ, ਜੇ ਖਾ ਗਈ ਫੇਰ? ਤਾਰੀ ਮਜ਼ਾਕ ਕਰਦਾ ਬੋਲਿਆ। ਓਏ ਲੱਲੂ, ਕੁੜੀ ਨਾਲ ਇਕੱਲੇ ਜਾਈਦਾ ਕਿਸੇ ਸੁੰਨਸਾਨ ਜਗ੍ਹਾ 'ਤੇ, ਜਿੱਥੇ ਦਿਲਾਂ ਦੀ ਧੜਕਣ ਸੁਣਦੀ ਹੋਵੇ। ਜਸਲੀਨ ਹੱਸਦੀ ਬੋਲੀ। ਸਾਡੇ ਇਹੋ ਜਿਹੇ ਰਿਵਾਜ ਨਹੀਂ ਹੈ ਨਾ ਹੈਗੇ, ਸਾਡੇ ਤਾਂ ਡੱਕਰੇ ਕਰ ਦਿੰਦੇ ਜੇ ਕਿਸੇ ਦੀ ਕੁੜੀ ਵੱਲ ਦੇਖ ਵੀ ਲਵੋ। ਤਾਰੀ ਕਾਰ ਵਿੱਚ ਬੈਠਦਾ ਬੋਲਿਆ। No, no love words, how sad. Jasleen car ਤੋਰਦੀ ਬੋਲੀ। ਸਾਡੇ ਲਵ ਤਾਂ ਬਹੁਤ ਕਰਦੇ ਨੇ, ਪਰ ਕਰਦੇ ਵਿਆਹ ਤੋਂ ਬਾਅਦ। ਤੀਹਾਂ ਤਾਂ ਸਾਡੇ ਪਿੰਡਾਂ ਵਾਲਿਆਂ ਦੇ 10-10 ਜਵਾਕ ਹੋ ਜਾਂਦੇ ਨੇ। ਤਾਰੀ ਹੱਸਦਾ ਹੋਇਆ ਬੋਲਿਆ। ਆਹਾ, ਜਵਾਕ ਜੰਮਣਾ ਕੋਈ ਲਵ ਥੋੜ੍ਹੀ ਨਾ ਹੁੰਦਾ। ਲਵ ਤਾਂ ਇੱਕ ਦੂਜੇ ਨੂੰ ਅੰਡਰਸਟੈਂਡ ਕਰਨਾ, ਇੱਕ ਦੂਜੇ ਦੀਆਂ ਫੀਲਿੰਗ ਸਮਝਣਾ, ਇਮੋਸ਼ਨਜ਼ ਦੀ ਰਿਸਪੈਕਟ ਕਰਨਾ, ਕੇਅਰ ਕਰਨਾ। ਜਸਲੀਨ ਤਾਰੀ ਨੂੰ ਸਮਝਾਉਂਦੀ ਪਈ ਹੈ। ਜਾ ਪਹੁੰਚੇ ਹਨ ਬੀਚ 'ਤੇ। ਜਸਲੀਨ ਤਾਰੀ ਦੇ ਹੱਥ ਵਿੱਚ ਹੱਥ ਪਾਉਂਦੀ ਬੋਲੀ, I love your simplicity. ਤਾਰੀ ਜਸਲੀਨ ਤੋਂ ਹੱਥ ਛੁਡਾਉਂਦਾ ਬੋਲਿਆ। ਜਸਲੀਨ, ਇੰਨੀ ਨੇੜੇ ਨਾ ਆ ਕਿ ਦੂਰ ਹੋਣ ਤੋਂ ਲੱਗਿਆਂ ਦੋ ਹੋਵੇ। ਅਸੀਂ ਤਾਂ ਇੱਥੇ 2 ਮਹੀਨੇ ਹੋਰ ਆਂ, ਫੇਰ ਆਪਣੇ ਦੇਸ਼ ਵਾਪਸ ਚਲੇ ਜਾਣਾ ਹੈ। ਮੁਸਾਫਰਾਂ ਨਾਲ ਪਿਆਰ ਨਹੀਂ ਪਾਈਦਾ, ਪਿੱਛੋਂ ਪੱਲੇ ਰੋਣੇ ਰਹਿ ਜਾਂਦੇ ਨੇ। ਪਿੰਡ?
ਪਿੰਡ ਇਕੱਲਾ ਹੀ ਚਲੇ ਜਾਵੇਂਗਾ? ਮੈਨੂੰ ਨਹੀਂ ਲੈ ਕੇ ਚੱਲੇਂਗਾ ਆਪਣੇ ਨਾਲ ਆਪਣੇ ਪਿੰਡ? ਮੇਰਾ ਬਹੁਤ ਦਿਲ ਕਰਦਾ ਪੰਜਾਬ ਦੇਖਣ ਨੂੰ। ਸੱਚੀਂ? ਜਸਲੀਨ ਤਾਰੀ ਨੂੰ ਬਾਂਹ ਤੋਂ ਫੜਦੀ ਬੋਲੀ। ਦੇਖ ਲੈ ਜਸਲੀਨ, ਤੰਗ ਹੋਵੇਂਗੀ। ਸਾਡੇ ਪਿੰਡ ਬੀਚ ਨਹੀਂ ਹੁੰਦੀ, ਟੋਭੇ ਹੁੰਦੇ ਨੇ। ਜਸਲੀਨ, ਚੱਲੇਗਾ। ਤੂੰ ਰੂੰ ਦੇ ਫੰਬੇ ਜਿਹੀ ਐਂ, ਸਾਡੇ ਨਰਮਾ ਚੁਗਣਾ ਪੈਂਦਾ। ਜਸਲੀਨ, ਚੱਲੇਗਾ। ਸਾਡੇ ਟਿੰਮ ਦੀ ਕੌਫੀ ਨਹੀਂ ਹੁੰਦੀ, ਗੁੜ ਦੀ ਚਾਹ ਹੁੰਦੀ ਐ। ਜਸਲੀਨ, ਚੱਲੇਗਾ। ਆਹ ਜੀਨ ਸ਼ੀਨ ਵੀ ਪਾਉਣ ਨੂੰ ਨਹੀਂ ਮਿਲਣੀ, ਸਾਡੇ ਤਾਂ ਸੂਟ ਪਾਉਂਦੀਆਂ ਨੇ। ਜਸਲੀਨ, ਚੱਲੇਗਾ। ਸਾਡੇ ਕੋਈ ਫੀਲਿੰਗ ਫੂਲਿੰਗ ਨਹੀਂ ਸਮਝਦੇ, ਬਸ ਕੰਮ ਦੱਬੀ ਰੱਖਦੇ ਨੇ। 10-10 ਜਵਾਕ। ਜਸਲੀਨ, ਚੱਲੇਗਾ। ਨਾ ਨਾ ਨਾ, ਤੌਬਾ, ਹਾ ਹਾ ਹਾ। ਹੱਸਦੇ ਹੱਸਦੇ ਤਾਰੀ ਨੇ ਜਸਲੀਨ ਨੂੰ ਜਿਵੇਂ ਕਲਾਵੇ ਵਿੱਚ ਲਿੱਤਾ। ਤਾਰੀ ਨੂੰ ਜਸਲੀਨ ਦੇ ਦਿਲ ਦੀ ਧੜਕਣ ਦੀ ਆਵਾਜ਼ ਸੁਣ ਰਹੀ ਸੀ। ਇਹ ਅਹਿਸਾਸ ਤਾਂ ਤਾਰੀ ਨੂੰ ਪਹਿਲੀ ਵਾਰ ਹੋਇਆ ਸੀ। ਉਹ ਹੈਰਾਨ ਸੀ ਕਿ ਪਿਆਰ ਵਿੱਚ ਦਿਲ ਇੰਨੀ ਜ਼ੋਰ ਦੀ ਕਿਉਂ ਧੜਕਣ ਲੱਗ ਪੈਂਦਾ ਹੈ। ਫਿਰ ਤਾਰੀ ਬੋਲਿਆ, ਜਸਲੀਨ, ਮੈਂ ਸਿਰਫ 10 ਪੜ੍ਹਿਆ ਹੋਇਆ ਹਾਂ, ਤੂੰ ਅਮਰੀਕਾ ਦੀ ਪੜ੍ਹੀ ਹੋਈ ਐ। ਚੱਲੇਗਾ। ਜਸਲੀਨ ਤਾਰੀ ਦੀਆਂ ਅੱਖਾਂ ਵਿੱਚ ਅੱਖਾਂ ਪਾਉਂਦੀ ਬੋਲੀ, ਤੂੰ ਕਬੱਡੀ ਦਾ ਐਡਾ ਵੱਡਾ ਸਟਾਰ ਹੈ, ਇਹ ਕੀ ਘੱਟ ਹੈ? ਤਾਰੀ, ਮੇਰੀ ਮਾਂ ਇੰਡੀਆ ਤੋਂ ਸੀ, ਮੇਰਾ ਪਿਓ ਇੰਗਲੈਂਡ ਤੋਂ। ਉਹਨਾਂ ਦੀ ਕਦੇ ਵੀ ਆਪਸ ਵਿੱਚ ਨਹੀਂ ਸੀ ਬਣੀ। ਮਾਂ ਦੱਸਦੀ ਹੁੰਦੀ ਸੀ ਕਿ ਘਰਦਿਆਂ ਨੇ ਐਵੇਂ ਬਾਹਰ ਦੇ ਲਾਲਚ ਨੂੰ ਮੇਰਾ ਵਿਆਹ ਇੰਗਲੈਂਡ ਕਰ ਦਿੱਤਾ। ਮੇਰੀਆਂ ਭੈਣਾਂ ਜਾਣੀ ਕਿ ਮੇਰੀਆਂ ਮਾਸੀਆਂ ਇੰਡੀਆ ਵਿੱਚ ਬਹੁਤ ਸੁਖੀ ਤੇ ਖੁਸ਼ ਹਨ। ਮੇਰੇ ਪਿਓ ਨੇ ਤਾਂ ਮੇਰੀ ਮਾਂ ਨੂੰ ਵਿਆਹ ਤੋਂ ਬਾਅਦ ਇੱਕ ਵਾਰ ਵੀ ਇੰਡੀਆ ਨਹੀਂ ਸੀ ਜਾਣ ਦਿੱਤਾ। ਬਸ ਮਾਂ ਦੀ ਚਿੱਠੀਆਂ ਰਾਹੀਂ ਗੱਲਬਾਤ ਹੁੰਦੀ ਸੀ ਘਰਦਿਆਂ ਨਾਲ। ਜਦੋਂ ਮਾਂ ਤੁਰ ਗਈ ਤਾਂ ਮੈਂ ਵੀ ਆਪਣੇ ਪਾਪਾ ਤੋਂ ਅੱਡ ਹੋ ਗਈ। ਹੁਣ ਜਦੋਂ ਦਾ ਤੈਨੂੰ ਦੇਖਿਆ, ਤੇਰੀ ਸਾਦਗੀ, ਤੇਰੀ ਕਬੱਡੀ ਨੇ ਮੇਰਾ ਦਿਲ ਜਿੱਤ ਲਿਆ। ਜੇ ਚੰਮ ਲਹਾ ਕੇ ਵੀ ਤੂੰ ਮਿਲੇਂ ਤਾਂ ਮੈਨੂੰ ਇਹ ਸੌਦਾ ਮਨਜ਼ੂਰ ਹੈ। ਜਸਲੀਨ ਅੱਖਾਂ ਭਰਦੀ ਬੋਲੀ, ਮੇਰਾ ਬਚਪਨ ਮਾਂ-ਬਾਪ ਦਾ ਕਲੇਸ਼ ਦੇਖਦੀ ਦਾ ਲੰਘ ਗਿਆ ਤੇ ਹੁਣ ਮੈਂ ਪਹਿਲਾਂ ਕੰਮ ਕਰਦੀ ਹਾਂ, ਫਿਰ ਪੈਸੇ ਜੋੜ ਕੇ ਉਹਨਾਂ ਨਾਲ ਪੜ੍ਹਦੀ ਹਾਂ। ਮੇਰਾ ਕੋਈ ਭੈਣ ਭਰਾ ਵੀ ਨਹੀਂ, ਇਕੱਲੀ, ਜਮਾਂ ਇਕੱਲੀ। ਮੈਨੂੰ ਤਲਾਸ਼ ਸੀ ਤੇਰੇ ਵਰਗੇ ਸਿੱਧੇ ਸਾਦੇ ਦੋਸਤ ਦੀ। ਰੱਬਾ, ਤੇਰਾ ਲੱਖ ਲੱਖ ਸ਼ੁਕਰ ਹੈ, ਤੈਂ ਮੈਨੂੰ ਤਾਰੀ ਮਿਲਾ ਦਿੱਤਾ। ਉਧਰ ਗਿੱਲ ਨੇ ਤਾਰੀ ਨੂੰ ਜਦੋਂ ਜਸਲੀਨ ਨਾਲ ਜਾਂਦਿਆਂ ਦੇਖਿਆ ਤਾਂ ਉਹ ਘੁੱਦੇ ਨੂੰ ਬੋਲਿਆ, ਵਾਹ ਬਈ ਵਾਹ, ਕੁੜੀ ਹੱਥ ਲੱਗੀ ਤੇ ਯਾਰੀ ਖਤਮ। ਦੇਖ ਲੈ, ਪਤੰਦਰ ਨੇ ਤੈਨੂੰ ਜਾਣ ਲੱਗਿਆਂ ਝੂਠੀ ਸਲਾਹ ਵੀ ਨਹੀਂ ਮਾਰੀ ਬਈ ਆ ਚੱਲੀਏ। ਇਹ ਸਾਲੀ ਤੀਵੀਂ ਚੀਜ਼ ਹੀ ਐਸੀ ਐ, ਬੰਦਾ ਅੰਨ੍ਹਾ ਹੋ ਜਾਂਦਾ ਹੈ। ਘੁੱਦੇ, ਸਮਝਾ ਤਾਰੀ ਨੂੰ, ਇਹੋ ਜਿਹੀਆਂ ਤਾਂ ਇੱਥੇ ਬਹੁਤ ਨੇ, ਆਪਣੀ ਖੇਡ ਵੱਲ ਧਿਆਨ ਦੇਵੇ। ਜੇ ਪੁੱਠੇ ਰਾਹ ਪੈ ਗਿਆ ਤਾਂ ਸਮਝ ਲੈ ਸਭ ਖਤਮ, ਆਸ਼ਕੀ ਤੇ ਭਲਵਾਨੀ ਸੌਂਕਣਾਂ ਨੇ ਸੌਂਕਣਾਂ। ਜੀ ਬਾਈ ਜੀ, ਘੁੱਦਾ ਬੋਲਿਆ। ਅਗਲੇ ਦਿਨ ਜਸਲੀਨ ਫੇਰ ਲੈ ਗਈ ਨਾਲ ਤਾਰੀ ਨੂੰ। ਸੂਟ, ਕਾਂਟੇ, ਟਿੱਕਾ, ਅੱਖਾਂ ਵਿੱਚ ਸੁਰਮਾ ਪਾ ਕੇ ਆਈ ਹੈ। ਦੇਖ ਤਾਰੀ, ਤੇਰੀ ਮੌਮ ਨੂੰ ਮੈਂ ਚੱਲਾਂਗੀ। ਜਸਲੀਨ ਸਿਰ ਨੂੰ ਚੁੰਨੀ ਦਾ ਪੱਲੇ ਨਾਲ ਢੱਕਦੀ ਬੋਲੀ, ਤੈਨੂੰ ਪਰੀ ਜਿਹੀ ਨੂੰ ਭਲਾ ਕੌਣ ਨਾਂਹ ਕਰ ਦੇਊ?
ਅੱਖ ਤੇਰੀ ਤਾਂ ਪੂਰੀ ਕਾਤਲ ਲੱਗਦੀ ਐ ਸੁਰਮਾ ਪਾ ਕੇ। ਜਮਾਂ 12 ਬੋਰ ਦੀ ਦੁਨਾਲੀ ਲੱਗਦੀ ਐਂ। ਤਾਰੀ ਨੇ ਜਦੋਂ ਪੰਜਾਬੀ ਪਹਿਰਾਵੇ ਵਿੱਚ ਜਸਲੀਨ ਨੂੰ ਦੇਖਿਆ ਤਾਂ ਖ਼ਤਮ ਹੋ ਗਿਆ। ਆਹ ਜਿਹੜੀ ਤੂੰ ਦੇਸੀ ਜਿਹੀ ਗੱਲਾਂ ਨਾਲ ਮੇਰੀ ਸਿਫ਼ਤ ਕਰਦਾ ਐਂ ਨਾ, ਮੈਨੂੰ ਬਹੁਤ ਚੰਗੀਆਂ ਲੱਗਦੀਆਂ ਨੇ। ਆਈ ਲਵ ਦੇਸੀ। ਖੁਸ਼, ਬਹੁਤ ਖੁਸ਼ ਹੈ ਜਸਲੀਨ। ਅਮਰੀਕਾ ਵਿੱਚ ਪੂਰੀਆਂ ਧੁੰਮਾਂ ਨੇ ਤਾਰੀ ਹੋਣਾਂ ਦੇ ਕਲੱਬ ਦੀਆਂ। ਮੈਚ 'ਤੇ ਸ਼ਰਤਾਂ ਲੱਗਣ ਲੱਗ ਪਈਆਂ ਨੇ। ਇਸ ਹਫ਼ਤੇ ਫਸਵਾਂ ਮੈਚ ਹੈ ਨਿਊਯਾਰਕ ਤੇ ਤਾਰੀ ਦੀ ਟੀਮ ਦਾ। ਗਿੱਲ ਆਇਆ ਹੈ ਤੇ ਤਾਰੀ ਹੋਰਾਂ ਨੂੰ ਕਹਿ ਕੇ ਗਿਆ ਹੈ, ਐਤਕੀਂ ਆਪਾਂ ਮੈਚ ਹਾਰਨਾ ਵਾ। ਸੀਪ ਲੱਗੀ ਹੋਈ ਐ ਇਸ ਮੈਚ 'ਤੇ। ਬਾਜ਼ੀ ਹਾਰ ਕੇ ਜ਼ਿਆਦਾ ਪੈਸੇ ਬਣਨਗੇ। ਪੈਸੇ ਕਮਾਓ ਪੈਸੇ। ਜਿਵੇਂ ਹੀ ਗਿੱਲ ਕਹਿ ਕੇ ਮੁੜਿਆ, ਪੈਸੇ ਬਣਾਓ ਪੈਸੇ, ਤਾਰੀ ਨੇ ਘੁੰਮ ਕੇ ਘੁੱਦੇ ਵੱਲ ਦੇਖਿਆ। ਘੁੱਦਾ ਬੋਲਿਆ, ਦੇਖ ਤਾਰੀ ਵੀਰ, ਤੈਂ ਖੇਡਣਾ ਤਾਂ ਖੇਡ, ਪਰ ਮੈਂ ਇਹ ਮੈਚ ਨਹੀਂ ਖੇਡਣਾ। ਪਹਿਲਾਂ ਹੀ ਪਤਾ ਹੋਵੇ ਬਈ ਹਾਰਨ ਲਈ ਖੇਡ ਰਹੇ ਹਾਂ, ਇਹ ਗੱਲ ਮੈਨੂੰ ਤਾਂ ਜਚੀ ਨਹੀਂ। ਗੱਲ ਤਾਂ ਮੇਰੇ ਦਿਲ ਨੂੰ ਵੀ ਨਹੀਂ ਲੱਗੀ। ਆਪਾਂ ਗੱਲ ਕਰਦੇ ਆਂ ਗਿੱਲ ਨਾਲ। ਤਾਰੀ ਘੁੱਦੇ ਨਾਲ ਆਪਣੀ ਸਹਿਮਤੀ ਜ਼ਾਹਰ ਕਰਦਾ ਬੋਲਿਆ। ਗਿੱਲ ਅਜੇ ਕਾਰ ਵਿੱਚ ਬੈਠਣ ਹੀ ਲੱਗਿਆ ਸੀ ਕਿ ਤਾਰੀ ਨੇ ਆਵਾਜ਼ ਮਾਰ ਲਈ, ਗਿੱਲ ਸਾਹਬ, ਇੱਕ ਮਿੰਟ। ਉਹ ਕੋਲ ਜਾ ਕੇ ਬੋਲਿਆ, ਬਾਈ ਜੀ, ਮੈਂ ਹੁਣ ਆਪਣਾ ਰਿਕਾਰਡ ਖ਼ਰਾਬ ਕਰ ਲਵਾਂ, ਕਿਉਂਕਿ ਤੁਸੀਂ ਪੈਸੇ ਕਮਾਉਣੇ ਨੇ, ਇਹ ਤਾਂ ਮੁਸ਼ਕਲ ਹੈ। ਘੁੱਦਾ ਵੀ ਕੋਲ ਆ ਕੇ ਬੋਲਿਆ, ਇਹ ਖੇਡ ਕਬੱਡੀ ਸਾਨੂੰ ਸਾਡੀ ਮਾਂ ਵਾਂਗ ਪਿਆਰੀ ਹੈ। ਇਸ ਨਾਲ ਅਸੀਂ ਧੋਖਾ ਨਹੀਂ ਕਰ ਸਕਦੇ। ਤਾਰੀ ਯਾਰ, ਤੂੰ ਐਂ ਕਰ, ਪੂਰੇ ਮੈਚ ਵਿੱਚ ਤੂੰ 5 ਰੇਡਾਂ ਪਾਈਂ ਤੇ ਘੁੱਦੇ ਵੀਰ, ਤੂੰ ਆਪਣੀ ਖੇਡ ਖੇਡ, ਮੈਂ ਦੂਜੇ ਮੁੰਡਿਆਂ ਨਾਲ ਗਿਟਮਿਟ ਕਰ ਲਵਾਂਗਾ। ਬਹੁਤੇ ਭੋਲੇ ਲੋਕ ਹੋ ਤੁਸੀਂ। ਮੈਂ ਕਿਹੜਾ ਇਕੱਲੇ ਨੇ ਪੈਸੇ ਕਮਾਉਣੇ ਸੀ, ਹਿੱਸਾ ਤਾਂ ਤੁਹਾਨੂੰ ਵੀ ਆਉਣਾ ਸੀ। ਆਹ ਇਮਾਨਦਾਰੀ ਵਾਲੀ ਚੂਲ ਬਹੁਤੀ ਦੇਰ ਟਿਕਣ ਵਾਲੀ ਨਹੀਂ। ਗਿੱਲ ਮੁਸ਼ਕੜੀ ਹਾਸਾ ਹੱਸਦਾ ਗੱਡੀ ਵਿੱਚ ਬੈਠ ਗਿਆ। ਚੱਲ ਬਾਈ, ਆਪਾਂ ਮੁੜ ਚੱਲੀਏ ਆਪਣੇ ਪਿੰਡ ਨੂੰ। ਉਹ ਇੱਜ਼ਤ ਦੀਆਂ ਦੋ ਰੋਟੀਆਂ ਬਹੁਤ ਸਵਾਦ ਸਨ। ਕਸਮ ਪਰਮਾਤਮਾ ਦੀ, ਇਹੋ ਜਿਹੇ ਪੈਸਿਆਂ 'ਤੇ ਤਾਂ ਮੈਂ ਥੁੱਕਦਾ ਵੀ ਨਹੀਂ ਜਿਹੜਾ ਆਪਣੀ ਜ਼ਮੀਰ ਵੇਚ ਕੇ ਮਿਲਿਆ ਹੋਵੇ। ਘੁੱਦਾ ਬੋਲਿਆ। ਉਹ ਬਈ ਵੀਰੇ, ਮੁੜਨ ਦੀ ਗੱਲ ਕਿਉਂ ਕਰ ਰਹੇ ਨੇ, ਕੀ ਹੋ ਗਿਆ? ਲੋਕੀ ਤਾਂ 20-20 ਲੱਖ ਦੇ ਕੇ ਆਉਂਦੇ ਨੇ ਅਮਰੀਕਾ, ਤੁਸੀਂ ਮੁਫ਼ਤੋ ਮੁਫ਼ਤੀ ਪਹੁੰਚ ਗਏ, ਰੱਬ ਦਾ ਸ਼ੁਕਰ ਮਨਾਓ। ਇੱਥੇ ਹੀ ਰਹਿ ਜਾਵੋ, ਕਮਾਓ ਤੇ ਖਾਓ। ਹਰਤੇਜ ਬੋਲਿਆ। ਨਹੀਂ ਨਹੀਂ ਵੀਰੇ, ਅਸੀਂ ਤਾਂ ਵਾਪਸ ਜਾਵਾਂਗੇ। ਅਜੇ ਤਾਂ ਸ਼ੁਰੂਆਤ ਹੈ, ਅਜੇ ਅਸੀਂ ਬਹੁਤ ਨਾਮ ਕਮਾਉਣਾ ਕਬੱਡੀ ਵਿੱਚ। ਤਾਰੀ ਉਤਸ਼ਾਹਿਤ ਹੁੰਦਾ ਬੋਲਿਆ। ਨਾਮ ਕਮਾਉਣਾ? ਆਹ ਨਾਮ ਨਾਲ ਘਰ ਨਹੀਂ ਚੱਲਦੇ। ਕਬੱਡੀ ਨੂੰ ਸ਼ੌਕ ਬਣਾ ਕੇ ਰੱਖੋ। ਰੱਬ ਨੇ ਮੌਕਾ ਦਿੱਤਾ, ਇੱਥੇ ਹੀ ਰਹਿ ਜਾਵੋ। ਤੁਸੀਂ ਤਾਂ ਦੇਖ ਹੀ ਲਿਆ ਕੀ ਹਾਲ ਕਰ ਦਿੱਤਾ ਇਹਨਾਂ ਲਾਲਚੀ ਲੋਕਾਂ ਨੇ ਕਬੱਡੀ ਦਾ। ਦਲਦਲ ਬਣਾ ਦਿੱਤਾ ਇਹਨਾਂ ਲੋਕਾਂ ਕਬੱਡੀ ਨੂੰ। ਜੇ ਕੇਰਾਂ ਵਿੱਚ ਧਸ ਗਏ ਫੇਰ ਨਹੀਂ ਬਾਹਰ ਨਿਕਲਦੇ। ਜਾਂ ਤਾਂ ਮੈਚ ਫਿਕਸ ਹੁੰਦਾ ਹੈ ਤੇ ਜਿਹੜਾ ਮੈਚ ਫਿਕਸ ਨਹੀਂ ਹੁੰਦਾ ਉਹ ਫੇਰ ਨਸ਼ੇ ਦੇ ਜ਼ੋਰ 'ਤੇ ਜਿੱਤਿਆ ਜਾਂਦਾ ਹੈ। ਸਟੀਰਾਇਡ ਦਵਾਈਆਂ ਖਾ ਖਾ ਕੇ ਮੁੰਡਿਆਂ ਨੇ ਆਪਣੀਆਂ ਜ਼ਿੰਦਗੀਆਂ ਖਰਾਬ ਕਰ ਲਈਆਂ ਨੇ। ਹਰਤੇਜ ਅਫਸੋਸ ਜ਼ਾਹਰ ਕਰਦਾ ਬੋਲਿਆ।
ਤਾਰੀ ਪੂਰੀ ਗੱਲ ਸਮਝ ਰਿਹਾ ਹੈ। ਉਹ ਮਨ ਹੀ ਮਨ ਸੋਚਣ ਲੱਗ ਪਿਆ। ਉਸ ਨੂੰ ਯਾਦ ਆ ਰਿਹਾ ਹੈ, ਮਾਂ ਕਹਿੰਦੀ ਰਹਿੰਦੀ ਸੀ, ਤਾਰੀ ਨੇ ਕੁਝ ਨਹੀਂ ਕਰਨਾ, ਜਵਾਨ ਭੈਣਾਂ ਬੈਠੀਆਂ ਨੇ, ਭੋਰਾ ਫਿਕਰ ਨਹੀਂ ਪਿਓ ਪੁੱਤ ਨੂੰ। ਉਸ ਨੇ ਘੁੱਦੇ ਨਾਲ ਸਲਾਹ ਕਰੀ, ਵੀਰ, ਹਰਤੇਜ ਠੀਕ ਕਹਿੰਦਾ, ਆਪਾਂ ਕੁਝ ਦੇਰ ਇੱਥੇ ਰਹਿ ਕੇ ਕੰਮ ਕਰਦੇ ਹਾਂ, ਪੈਸੇ ਕਮਾ ਕੇ ਘਰ ਭੇਜਦੇ ਹਾਂ। ਜਦੋਂ ਭੈਣਾਂ ਵਿਆਹ ਹੋ ਗਈਆਂ ਫਿਰ ਚਲੇ ਜਾਵਾਂਗੇ ਘਰੇ। ਬਾਪੂ ਦਾ ਕੁਝ ਬੋਝ ਹਲਕਾ ਹੋ ਜਾਊ। ਬਾਈ, ਜਿਵੇਂ ਤੇਰਾ ਜੀਅ ਕਰਦਾ ਕਰ, ਮੈਂ ਤੇਰੇ ਨਾਲ ਹਾਂ, ਤੇਰੇ ਪਰਛਾਵੇਂ ਦੀ ਤਰ੍ਹਾਂ, ਘੁੱਦੇ ਨੇ ਹੱਸ ਕੇ ਜਵਾਬ ਦਿੱਤਾ। ਜਦ ਨੂੰ ਬਾਹਰ ਜਸਲੀਨ ਆਈ ਹੈ, ਉਸ ਨੇ ਆ ਕੇ ਕਾਰ ਦਾ ਹਾਰਨ ਮਾਰਿਆ। ਉਹ ਤਾਰੀ ਨੂੰ ਦੱਸ ਕੇ ਮੁੜ ਗਈ ਕਿ ਕੁਝ ਦਿਨਾਂ ਲਈ ਉਹ ਇੰਗਲੈਂਡ ਜਾ ਰਹੀ ਹੈ, ਉਹ ਜਲਦ ਮੁੜ ਆਵੇਗੀ। ਐਤਵਾਰ ਵਾਲਾ ਮੈਚ ਅੱਜ ਹੈ। ਤਾਰੀ ਤੇ ਘੁੱਦਾ ਉਤਰੇ ਤਾਂ ਹਨ ਮੈਚ ਵਿੱਚ, ਪਰ ਉਹਨਾਂ ਦੇ ਚਿਹਰੇ 'ਤੇ ਉਹ ਰੌਣਕ ਨਹੀਂ ਹੈ। ਤਾਰੀ ਹੌਲੇ ਜਿਹੇ ਬੋਲਿਆ, ਘੁੱਦੇ ਯਾਰ, ਰਾਤੀਂ ਬਹੁਤ ਭੈੜਾ ਸੁਪਨਾ ਆਇਆ। ਮੈਂ ਦੇਖਿਆ ਪਿੰਡ ਦੀਆਂ ਜੂਹਾਂ ਜਮਾਂ ਸੁੰਨੀਆਂ ਪਈਆਂ। ਬਾਪੂ ਭੱਜਿਆ ਜਾਂਦਾ, ਸਿਰ 'ਤੇ ਸਾਫਾ ਵੀ ਨਹੀਂ ਹੋਇਆ। ਮੈਚ ਸ਼ੁਰੂ ਹੋਇਆ। ਤਾਰੀ ਵਿੱਚ ਵਿੱਚ ਰੇਡ ਪਾ ਆਉਂਦਾ ਹੈ, ਘੁੱਦਾ ਵੀ ਵਧੀਆ ਖੇਡ ਰਿਹਾ ਹੈ। ਜਿਵੇਂ ਹੀ ਤਾਰੀ ਹੋਰਾਂ ਦੀ ਟੀਮ ਅੱਗੇ ਜਾਂਦੀ ਹੈ, ਨਾਲ ਦੇ ਮੁੰਡੇ ਢਿੱਲੇ ਪੈ ਜਾਂਦੇ ਨੇ। ਨੇੜੇ ਤੇੜੇ ਹੀ ਰੱਖਿਆ ਹੋਇਆ ਉਹਨਾਂ ਨੇ ਨਿਊਯਾਰਕ ਦੀ ਟੀਮ ਨੂੰ। ਹਾਫ ਟਾਈਮ ਤੋਂ ਬਾਅਦ ਦਾ ਖੇਡ ਸ਼ੁਰੂ ਹੋ ਗਿਆ। ਵਾਹਵਾ ਰੌਣਕ ਲੱਗੀ ਹੋਈ ਹੈ। ਗਿੱਲ ਨੇ ਘੁੱਦੇ ਨੂੰ ਸੁਨੇਹਾ ਲਾਇਆ, ਤੂੰ ਪਕੜ ਨਾ ਕਰ। ਨਿਊਯਾਰਕ ਦਾ ਖਿਡਾਰੀ ਆਇਆ ਰੇਡ 'ਤੇ ਤਾਂ ਉਹ ਘੁੱਦੇ ਨੂੰ ਹੱਥ ਲਾ ਕੇ ਵਾਪਸ ਦੌੜ ਗਿਆ। ਉਸ ਨੇ ਅੰਕ ਜਿੱਤਣ ਦੀ ਖੁਸ਼ੀ ਜ਼ਾਹਰ ਕਰਦੇ ਨੇ ਮੁੱਛਾਂ 'ਤੇ ਹੱਥ ਫੇਰਿਆ ਤੇ ਪੱਟ 'ਤੇ ਥਾਪੀ ਮਾਰਦੇ ਨੇ ਲੁੱਡੀ ਪਾਈ। ਗੁੱਸਾ ਚੜ੍ਹ ਗਿਆ ਘੁੱਦੇ ਨੂੰ। ਉਹ ਆਪਣੇ ਆਪ ਨਾਲ ਬੋਲਿਆ, ਸਹੁੰ ਵੱਡੇ ਮਹਾਰਾਜ ਦੀ, ਜੇ ਜੱਫਾ ਲਾ ਕੇ ਇਕੱਠਾ ਕਰਕੇ ਬੋਰੀ ਵਿੱਚ ਨਾ ਪਾ ਦਿੱਤਾ ਤੈਨੂੰ, ਤਾਂ ਮੈਨੂੰ ਵੀ ਗੁਰਸੇਵਕ ਬਾਈ ਦਾ ਚੇਲਾ ਨਹੀਂ ਸੀ ਕਹਿਣਾ ਕਿਸੇ ਨੇ। ਆਖਰੀ ਰੇਡ ਹੈ ਨਿਊਯਾਰਕ ਵਾਲਿਆਂ ਦੀ, ਅੱਧੇ ਪੁਆਇੰਟ ਤੋਂ ਹਾਰ ਰਹੇ ਨੇ ਉਹ। ਇਸ ਵਾਰ ਜਾਣ-ਬੁੱਝ ਕੇ ਗਲਤੀ ਕਰਨੀ ਸੀ ਘੁੱਦੇ ਦੇ ਨਾਲਦਿਆਂ ਨੇ। ਰੇਡ 'ਤੇ ਉਹੀ ਆ ਗਿਆ ਜਿਹੜਾ ਪਹਿਲਾਂ ਮੁੱਛਾਂ 'ਤੇ ਹੱਥ ਫੇਰ ਕੇ ਗਿਆ ਸੀ। ਉਸ ਨੇ ਆ ਕੇ ਘੁੱਦੇ ਵੱਲ ਇਸ਼ਾਰਾ ਕੀਤਾ। ਘੁੱਦਾ ਪਹਿਲਾਂ ਹੀ ਹਰਖਿਆ ਖੜ੍ਹਾ ਸੀ। ਰੇਡਰ ਨੇ ਅੱਗੇ ਵਧ ਕੇ ਘੁੱਦੇ ਦੀ ਛਾਤੀ ਵਿੱਚ ਧੱਫਾ ਮਾਰਿਆ। ਸਭ ਕੁਝ ਭੁੱਲ ਗਿਆ ਘੁੱਦਾ, ਝਪਟ ਮਾਰ ਕੇ ਉਸਨੇ ਰੇਡਰ ਦਾ ਗੁੱਟ ਫੜ ਲਿਆ। ਜ਼ੋਰ ਲਾ ਲਿਆ ਰੇਡਰ ਨੇ, ਪਰ ਕਿੱਥੇ, ਜਿਹੜਾ ਮੈਚ ਹਾਰਨਾ ਸੀ ਉਹ ਘੁੱਦੇ ਹੋਰੀਂ ਜਿੱਤ ਗਏ। ਗਿੱਲ ਦਾ ਬਹੁਤ ਨੁਕਸਾਨ ਹੋ ਗਿਆ। ਉਹ ਗੁੱਸੇ ਵਿੱਚ ਆ ਕੇ ਬੋਲਿਆ, ਤੁਸੀਂ ਦੋਵੇਂ ਤਿਆਰੀ ਕਰੋ, ਕੱਲ੍ਹ ਨੂੰ ਸਵੇਰੇ ਵਾਪਸੀ ਹੈ ਤੁਹਾਡੀ। ਰੋਲ ਕੇ ਰੱਖ ਦਿੱਤਾ ਤੁਸੀਂ ਮੈਨੂੰ। ਦੇਖਦਾਂ ਦੁਬਾਰੇ ਕਿਵੇਂ ਆਉਂਦੇ ਹੋ ਤੁਸੀਂ ਅਮਰੀਕਾ। ਚੁੱਪ ਬੈਠੇ ਹਨ ਤਾਰੀ ਤੇ ਘੁੱਦਾ। ਹਰਤੇਜ ਆ ਕੇ ਬੋਲਿਆ, ਜੇ ਇੱਥੇ ਰਹਿਣਾ ਚਾਹੁੰਦੇ ਹੋ ਤਾਂ ਅਜੇ ਵੀ ਵਕਤ ਹੈਗਾ, ਭੱਜ ਜਾਵੋ ਇੱਥੋਂ।
ਆਪਣੇ ਪਾਸਪੋਰਟ ਮੇਰੇ ਕੋਲ ਛੱਡ ਜਾਵੋ, ਜੇ ਕਿਤੇ ਪਾਸਪੋਰਟ ਸਮੇਤ ਪੁਲਿਸ ਦੇ ਅੜਿੱਕੇ ਆ ਗਏ ਤਾਂ ਵਾਪਸ ਚੜ੍ਹਾ ਛੱਡਣਗੇ। ਪਰ ਬਈ ਅਸੀਂ ਜਾਵਾਂਗੇ ਕਿੱਥੇ? ਸਾਨੂੰ ਤਾਂ ਇੱਥੇ ਕੋਈ ਜਾਣਦਾ ਵੀ ਨਹੀਂ, ਤਾਰੀ ਨੇ ਪੁੱਛਿਆ। ਗੁਰੂ ਘਰ ਚਲੇ ਜਾਵੋ, ਕੁਝ ਦਿਨ ਉੱਥੇ ਰਹਿ ਲਵੋ, ਜਦੋਂ ਕੰਮ ਲੱਗ ਗਏ ਫਿਰ ਆਪੇ ਹੀਲਾ ਵਸੀਲਾ ਬਣ ਜਾਂਦਾ ਹੈ, ਹਰਤੇਜ ਨੇ ਸਲਾਹ ਦਿੱਤੀ। ਤਾਰੀ ਨੇ ਬੈਠ ਕੇ ਘਰਦਿਆਂ ਨੂੰ ਇਤਲਾਹ ਕਰਨ ਲਈ ਚਿੱਠੀ ਲਿਖੀ ਕਿ ਉਹ ਅਜੇ ਨਹੀਂ ਆ ਰਹੇ ਤੇ ਹਰਤੇਜ ਨੂੰ ਫੜਾ ਦਿੱਤੀ। ਵੀਰੇ, ਆਹ ਚਿੱਠੀ ਪਾ ਆਈਂ ਡਾਕਖਾਨੇ, ਘਰ ਦੇ ਉਡੀਕਣਗੇ, ਵਰਨਾ ਪਰੇਸ਼ਾਨ ਹੋਣਗੇ। ਉਹ ਸਮਾਨ ਚੁੱਕ ਕੇ ਰਾਤ ਦੇ ਹਨੇਰੇ ਵਿੱਚ ਬਾਹਰ ਨਿਕਲ ਗਏ। ਟੈਕਸੀ ਵਾਲਾ ਦੂਜੇ ਸ਼ਹਿਰ ਲਾਹ ਗਿਆ ਹੈ ਉਹਨਾਂ ਨੂੰ। ਉਹ ਭਟਕ ਗਏ ਹਨ, ਗੁਰੂ ਘਰ ਮਿਲ ਨਹੀਂ ਰਿਹਾ, ਪਰੇਸ਼ਾਨ ਹਨ। ਹਲਕਾ ਹਲਕਾ ਮੀਂਹ ਪੈ ਰਿਹਾ ਹੈ। ਤਦ ਨੂੰ ਇੱਕ ਮੰਗਤੇ ਨੇ ਕੋਲ ਆ ਕੇ ਕਿਹਾ, "Give me a dollar for beer." ਤਾਰੀ ਬੋਲਿਆ, "No, no dollar." ਉਸ ਮੰਗਤੇ ਨੇ ਰਿਵਾਲਵਰ ਕੱਢ ਲਈ। "You have no money, then what are you doing in America?" ਤਾਰੀ ਫਿਰ ਬੋਲਿਆ, "Sorry brother, no money, shit." ਬੋਲ ਕੇ ਮੰਗਤੇ ਨੇ ਗੋਲੀ ਚਲਾ ਦਿੱਤੀ। ਗੋਲੀ ਸਿੱਧੀ ਤਾਰੀ ਦੀ ਛਾਤੀ ਵਿੱਚ ਵੱਜੀ। ਗੋਲੀ ਮਾਰ ਕੇ ਜਿਵੇਂ ਹੀ ਮੰਗਤਾ ਭੱਜਣ ਲੱਗਿਆ, ਘੁੱਦੇ ਨੇ ਉਸ ਨੂੰ ਗਿੱਟੇ ਤੋਂ ਫੜ ਕੇ ਸੁੱਟ ਲਿਆ। ਗਿਰ ਰਹੇ ਮੰਗਤੇ ਦਾ ਰਿਵਾਲਵਰ ਵੀ ਗਿਰ ਗਿਆ। ਘੁੱਦੇ ਨੇ ਰਿਵਾਲਵਰ ਚੁੱਕ ਕੇ ਮੰਗਤੇ ਦੇ ਚਾਰ ਪੰਜ ਗੋਲੀਆਂ ਮਾਰੀਆਂ। ਫਿਰ ਘੁੱਦਾ ਭੱਜ ਕੇ ਤਾਰੀ ਕੋਲ ਆਇਆ। ਤਾਰੀ ਦੇ ਆਸੇ-ਪਾਸੇ ਖੂਨ ਦਾ ਛੱਪੜ ਲੱਗ ਗਿਆ ਹੈ। ਸਾਹ ਰੁਕ ਗਏ ਹਨ। ਘੁੱਦਾ ਜੱਫੀ ਵਿੱਚ ਲਈ ਬੈਠਾ ਹੈ ਤਾਰੀ ਨੂੰ। ਤਾਰੀ ਉੱਠ ਵੀਰੇ, ਤਾਰੀ ਵੀਰੇ, ਓਏ ਰੱਬਾ, ਇਹ ਕੀ ਕਰ ਦਿੱਤਾ? ਆਵਾਜ਼ਾਂ ਮਾਰ ਰਿਹਾ ਘੁੱਦਾ ਤਾਰੀ ਨੂੰ। ਤਾਰੀ ਵੀਰੇ, ਜ਼ੋਰ-ਜ਼ੋਰ ਦੀ। ਪੁਲਿਸ ਆ ਗਈ ਹੈ। ਇਹ ਸੀ ਜੀ ਕਹਾਣੀ ਦਾ ਭਾਗ ਪੰਜਵਾਂ। ਕਹਾਣੀ ਦਾ ਭਾਗ ਛੇਵਾਂ ਪਰਸੋਂ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।